satsriakal dosto, ਸਵਾਗਤ ਹੈ ਤੁਹਾਡਾ ਇੱਕ ਹੋਰ video ਦੇ ਵਿੱਚ। ਮੈਂ ਹਾਂ Parwinder ਤੇ ਮੈਂ ਆਪਣੇ ਬਾਰੇ ਦੱਸਦਾ ਕਿ ਮੈਂ ਪਿਛਲੇ 3 ਸਾਲਾਂ ਤੋਂ ਪੰਜਾਬ ਦੇ ਸਰਕਾਰੀ ਪੇਪਰਾਂ ਦੀ ਤਿਆਰੀ ਕਰ ਰਿਹਾ ਹਾਂ। ਇਸ ਦੌੜ ਦੇ ਦੌਰਾਨ ਮੇਰੇ ਕਈ ਗਰੁੱਪ ਸੀ ਦੇ ਐਗਜ਼ਾਮ ਕਲੀਅਰ ਵੀ ਹੋਏ ਆ ਤੇ ਇਹ ਐਗਜ਼ਾਮ ਮੈਂ ਕਿਵੇਂ ਕਲੀਅਰ ਕੀਤੇ ਆ, ਕੀ ਕੀ ਸਟ੍ਰੈਟਜੀਜ਼ ਯੂਜ਼ ਕੀਤੀਆਂ ਨੇ। ਅਗਰ ਤੁਸੀਂ ਤਿਆਰੀ ਸ਼ੁਰੂ ਕੀਤੀ ਹੋਈ ਆ ਜਾਂ ਫਿਰ ਤਿਆਰੀ ਸ਼ੁਰੂ ਕਰਨੀ ਆ, ਇਹ ਸਟ੍ਰੈਟਜੀਜ਼ ਤੁਹਾਡਾ ਜਿਹੜਾ ਮਾਈਂਡ ਸੈਟ ਆ ਉਹ ਕਲੀਅਰ ਕਰ ਦੇਣਗੀਆਂ ਤੇ ਕਿਵੇਂ ਕਿਵੇਂ ਪੜ੍ਹਾਈ ਕਰਨੀ ਆ ਇਹ ਸਾਰਾ ਤੁਹਾਨੂੰ ਕਲੀਅਰ ਹੋ ਜਾਊਗਾ। ਤਾਂ ਪਿਛਲੀ ਵੀਡੀਓਜ਼ ਤੇ ਬਹੁਤ ਜ਼ਿਆਦਾ ਕਮੈਂਟਸ ਆ ਰਹੇ ਸੀ ਕਿ ਕਰੰਟ ਅਫੇਅਰ ਕਿੱਥੋਂ ਕਰਨੇ ਆ ਤੇ ਕਿਵੇਂ ਕਰਨੇ ਆ। ਮੈਨੂੰ ਲੱਗਦਾ ਕਿ ਤੁਹਾਨੂੰ ਥੋੜਾ ਬਹੁਤ ਡਾਊਟ ਆ ਜਿਨ੍ਹਾਂ ਨੇ ਤਿਆਰੀ ਸ਼ੁਰੂ ਕੀਤੀ ਆ ਕਿ ਕਰੰਟ ਅਫੇਅਰ ਕਿੰਨੇ ਟਾਈਮ ਦੇ ਕਰਨੇ ਚਾਹੀਦੇ ਆ ਤੇ ਕਿਹੜੇ-ਕਿਹੜੇ ਸੋਰਸ ਆਪਾਂ ਯੂਜ਼ ਕਰ ਸਕਦੇ ਆ ਜਿਹਦੇ ਨਾਲ ਆਪਣਾ ਟਾਈਮ ਬਚੇ। ਤਾਂ ਮੈਂ ਅੱਜ ਤੁਹਾਡੇ ਲਈ ਬਿਲਕੁਲ ਟੌਪ ਦੇ ਸੋਰਸ ਲੈ ਕੇ ਆਇਆ ਜਿਨ੍ਹਾਂ ਨਾਲ ਤੁਸੀਂ ਕਰੰਟ ਅਫੇਅਰ ਕਰੋਗੇ ਤਾਂ ਤੁਹਾਡੀ ਕਵਰੇਜ ਵੀ ਬਹੁਤ ਵਧੀਆ ਹੋਊਗੀ, ਰਿਵੀਜ਼ਨ ਵੀ ਬਹੁਤ ਵਧੀਆ ਹੋਊਗੀ। ਅਤੇ ਰਹੀ ਮੇਨ ਗੱਲ ਕਿ ਇੱਕ ਦੋ ਮੈਗਜ਼ੀਨ ਜੋ ਬਹੁਤ ਚਰਚਾ ਵਿੱਚ ਨੇ, ਮੈਂ ਉਹ ਵੀ ਲੈ ਕੇ ਆਇਆ। ਮੈਗਜ਼ੀਨ ਤੋਂ ਮੈਂ ਪੜ੍ਹ ਕੇ ਦੇਖਿਆ ਕਿ ਮੈਗਜ਼ੀਨ ਕੀ ਕਹਿੰਦੀ ਆ, ਹਨਾ। ਤਾਂ ਮੈਗਜ਼ੀਨ ਇੱਕ ਚੰਗਾ ਸੋਰਸ ਹੋ ਸਕਦਾ ਹੈ, ਪਰ ਮੈਗਜ਼ੀਨ ਚੰਗੀ ਹੋਣੀ ਚਾਹੀਦੀ ਆ ਜਿਹਦੇ ਵਿੱਚ ਇੱਕ ਚੰਗਾ ਕੰਟੈਂਟ ਹੋਵੇ ਤੇ ਤੁਹਾਨੂੰ ਕੁਆਲਿਟੀ ਕੰਟੈਂਟ ਪ੍ਰੋਵਾਈਡ ਕੀਤਾ ਜਾਵੇ ਜਿਸ ਵਿੱਚੋਂ, ਹਨਾ। ਤਾਂ ਅੱਜ ਦੀ ਵੀਡੀਓ ਦੀ ਆਪਾਂ ਸ਼ੁਰੂਆਤ ਕਰਦੇ ਹਾਂ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਕਰੰਟ ਅਫੇਅਰ ਆਪਾਂ ਨੇ ਕਵਰ ਕਿੱਥੋਂ ਕਰਨੇ ਆ। ਅਗਰ ਤੁਸੀਂ ਬਿਗਨਰ ਹੋ, ਤੁਹਾਨੂੰ ਇਹ ਵੀ ਨਹੀਂ ਪਤਾ ਕਿ ਕਿੰਨੇ ਟਾਈਮ ਦੇ ਕਰਨੇ ਆ, ਤਾਂ ਕਰੰਟ ਅਫੇਅਰ ਤੁਸੀਂ ਪਿਛਲੇ 6 ਤੋਂ 7 ਮਹੀਨੇ ਦੇ ਕਰਨੇ ਹੁੰਦੇ ਆ। ਜਿਵੇਂ ਹੁਣ ਆਪਣਾ ਜੁਲਾਈ ਚੱਲ ਰਿਹਾ ਹੈ ਤਾਂ ਤੁਸੀਂ ਜਨਵਰੀ ਤੋਂ ਕਰੰਟ ਅਫੇਅਰ ਆਪਣੇ ਤਿਆਰ ਰੱਖਣੇ ਆ, ਜਨਵਰੀ 2025 ਤੋਂ। ਮੰਨ ਲਓ ਆਪਣਾ ਅਗਸਤ ਦੇ ਵਿੱਚ ਪੇਪਰ ਹੁੰਦਾ ਹੈ ਤਾਂ ਵੀ ਤੁਸੀਂ ਜਨਵਰੀ 2025 ਤੋਂ ਹੀ ਕੋਸ਼ਿਸ਼ ਕਰਨੀ ਹੈ ਕਿ ਤੁਹਾਡੇ ਪੂਰੇ ਪੱਕੇ ਰਹਿਣ। ਇੰਨੇ ਕੀ ਹੁੰਦੇ ਆ ਕਿ 6 ਜਾਂ 7 ਮਹੀਨੇ ਦੇ ਕਰੰਟ ਅਫੇਅਰ ਅਗਰ ਤੁਹਾਡੇ ਤਿਆਰ ਆ ਤਾਂ ਪੇਪਰ ਦੇ ਵਿੱਚ ਤੁਸੀਂ ਸਾਰੇ ਕੁਐਸਚਨ ਆਪਣੇ ਅਟੈਂਪਟ ਕਰ ਸਕਦੇ ਹੋ। ਤੇ ਹੁਣ ਰਹੀ ਗੱਲ ਕਿ ਕਰੰਟ ਅਫੇਅਰ ਕਰਨੇ ਕਿਵੇਂ ਆ, ਮੈਂ ਹਮੇਸ਼ਾ ਦੱਸਿਆ ਕਿ ਲਾਈਵ ਕਲਾਸ ਕਿਸੇ ਨੇ ਨਹੀਂ ਲਾਉਣੀ, ਕਰੰਟ ਅਫੇਅਰ ਦੀ ਵੀ ਕਲਾਸ ਤੁਹਾਨੂੰ ਲਾਉਣੇ ਦੀ ਲੋੜ ਨਹੀਂ ਹੈ। ਜਿਹੜੀ ਤੁਸੀਂ PDFs ਹੈ ਉਹ AAA bright academy ਦੇ ਚੈਨਲ ਤੋਂ ਡਾਊਨਲੋਡ ਕਰ ਸਕਦੇ ਹੋ। PDF ਉਹਨਾਂ ਨੇ ਵੀਕਲੀ ਆਪਣੇ ਚੈਨਲ ਤੇ, ਜੋ ਉਹਨਾਂ ਦਾ ਟੈਲੀਗ੍ਰਾਮ ਚੈਨਲ ਆ ਉਸ ਤੇ ਵੀਕਲੀ PDFs ਪਈਆਂ ਹੁੰਦੀਆਂ ਨੇ। ਉਹ ਤਿੰਨੇ ਲੈਂਗੁਏਜ ਵਿੱਚ ਹੁੰਦੀਆਂ ਨੇ, ਇੰਗਲਿਸ਼ ਵਿੱਚ, ਪੰਜਾਬੀ ਵਿੱਚ ਅਤੇ ਹਿੰਦੀ ਵਿੱਚ। ਅਗਰ ਇਹ ਤੁਸੀਂ ਵੀਕਲੀ PDF download ਕਰ ਲੈਂਦੇ ਹੋ, ਸਕਰੀਨ ਤੋਂ ਪੜ੍ਹਨੇ ਤੋਂ ਤੁਹਾਨੂੰ ਦਿੱਕਤ ਆਉਂਦੀ ਆ, ਤਾਂ ਤੁਸੀਂ ਕੀ ਕਰਨਾ ਕਿ ਉਹਨਾਂ PDF ਦਾ ਪ੍ਰਿੰਟ ਆਊਟ ਕਢਾ ਲਓ। ਪ੍ਰਿੰਟ ਆਊਟ 10 ਜਾਂ 20 ਰੁਪਏ 'ਚ ਨਿਕਲ ਜਾਂਦਾ ਹੈ। ਤੇ ਤੁਸੀਂ ਕੀ ਕਰਨਾ ਕਿ ਵੀਕਲੀ ਜੋ ਤੁਹਾਡੀ PDF ਦੇ ਪ੍ਰਿੰਟ ਆਊਟ ਨੇ ਉਹ ਤੁਸੀਂ ਅਗਲੇ ਵੀਕ ਦੇ ਵਿੱਚ ਤੁਹਾਨੂੰ ਮਿਲਣਗੇ। ਤੁਸੀਂ 3 ਦਿਨ ਦੇ ਵਿੱਚ ਉਹਨਾਂ ਨੂੰ ਕਵਰ ਕਰ ਸਕਦੇ ਹੋ, ਉਹਨਾਂ ਥਿਊਰੀ ਵੀ, ਰਿਵੀਜ਼ਨ ਵੀ ਅਤੇ ਜੋ ਉਸ ਤੋਂ ਬਾਅਦ ਪ੍ਰੈਕਟਿਸ ਕਰਨੀ ਆ ਉਹ ਵੀ। ਥਿਊਰੀ ਤੁਸੀਂ AAA bright academy ਦੇ ਟੈਲੀਗ੍ਰਾਮ ਲਿੰਕ ਤੇ ਜਾਣਾ, ਉਹਨਾਂ ਦੀ ਜੋ ਟੈਲੀਗ੍ਰਾਮ ਲਿੰਕ ਦੇ ਵਿੱਚ PDFs ਪਈਆਂ ਨੇ ਵੀਕਲੀ, ਉਹ ਅਗਲੇ ਵੀਕ ਆਉਂਦੀ ਹੈ। ਮਤਲਬ ਜਿਵੇਂ ਹੁਣ ਪਿਛਲਾ ਵੀਕ ਆ, ਪ੍ਰੀਵੀਅਸ ਵੀਕ ਜੋ ਗਿਆ ਏ, ਉਹਦੀ ਆਪਾਂ ਨੂੰ ਇਸ ਵੀਕ ਮਿਲੂਗੀ। ਤਾਂ ਉਹ PDF ਤੁਸੀਂ ਡਾਊਨਲੋਡ ਕਰਕੇ ਪ੍ਰਿੰਟ ਕਢਾ ਲਓ ਤੇ ਉਸਦਾ ਰੱਟਾ ਮਾਰ ਲਓ। ਤੇ ਉਸ ਤੋਂ ਬਾਅਦ ਤੁਸੀਂ ਚਲੇ ਜਾਓ ਪਰਚਮ ਕਲਾਸਿਸ ਤੇ। ਪਰਚਮ ਕਲਾਸਿਸ ਤੇ ਜਾ ਕੇ ਉਹਨਾਂ ਦੀ ਵੀਡੀਓਜ਼ ਪਈਆਂ ਨੇ ਵੀਕਲੀ, ਉਹਦੇ ਵਿੱਚ 40 ਕੁਐਸਚਨ ਪ੍ਰੈਕਟਿਸ ਕਰਾਏ ਹੁੰਦੇ ਆ ਤੇ ਉਹ MCQs form ਦੇ ਵਿੱਚ ਹੁੰਦੇ ਆ। ਤੁਸੀਂ ਉੱਥੇ ਤੋਂ MCQs practice ਕਰ ਸਕਦੇ ਹੋ। ਤੇ ਹੁਣ ਉਸ ਤੋਂ ਬਾਅਦ ਜਦੋਂ ਆਪਣਾ ਪੇਪਰ ਨੇੜੇ ਆ ਗਿਆ ਤਾਂ ਇੱਕਦਮ ਅਗਰ ਤੁਸੀਂ ਕ੍ਰਿਸਪ ਰਿਵੀਜ਼ਨ ਜਿਹਨੂੰ ਕਹਿੰਦੇ ਆ ਆਪਾਂ, ਉਹ ਕਰਨੀ ਆ, ਤਾਂ ਤੁਸੀਂ ਇੰਡੋਲੋਗਸ ਦੇ ਚੈਨਲ 'ਤੇ ਚਲੇ ਜਾਓ। ਇੰਡੋਲੋਗਸ ਦਾ ਜੋ ਚੈਨਲ ਆ, ਉਸ 'ਤੇ ਆਪਾਂ ਨੂੰ ਸੈਕਸ਼ਨ ਵਾਈਜ਼ ਕਰੰਟ ਅਫੇਅਰ ਮਿਲ ਜਾਂਦੇ ਆ, ਜਿਵੇਂ ਕਿ ਅਪਾਇੰਟਮੈਂਟ ਦੀ ਅਲੱਗ ਵੀਡੀਓ ਮਿਲ ਜਾਂਦੀ ਹੈ, ਅਵਾਰਡਸ ਦੀ ਅਲੱਗ ਵੀਡੀਓ ਮਿਲ ਜਾਂਦੀ ਆ ਤੇ ਆਪਾਂ ਨੂੰ ਆਰਟ ਐਂਡ ਕਲਚਰ ਦੀ ਅਲੱਗ ਵੀਡੀਓ ਮਿਲ ਜਾਂਦੀ ਆ। ਇੱਕਣਾ ਅਗਰ ਤੁਹਾਨੂੰ ਅਲੱਗ ਵੀਡੀਓ ਮਿਲਦੀ ਆ ਤੇ ਰਿਵੀਜ਼ਨ ਬਹੁਤ ਜ਼ਿਆਦਾ ਆਸਾਨ ਹੋ ਜਾਂਦੀ ਆ। ਇੱਕਦਮ ਆਪਾਂ ਜੋ ਆਪਣੀ ਮੈਮਰੀ ਆ ਉਹ ਹਿੱਟ ਕਰ ਜਾਂਦੀ ਆ, ਦੁਬਾਰੇ ਆਪਾਂ ਨੂੰ ਯਾਦ ਚੀਜ਼ਾਂ ਕਰਨੀਆਂ ਸੌਖੀਆਂ ਹੋ ਜਾਂਦੀਆਂ ਨੇ। ਤਾਂ ਤੁਸੀਂ ਪੇਪਰ ਦੇ ਨੇੜੇ ਜਾ ਕੇ ਐਵੇਂ ਕਰਨਾ ਹੈ। ਕਰੰਟ ਅਫੇਅਰ ਕਰਨੇ ਦਾ ਇਹ ਬਹੁਤ ਜ਼ਿਆਦਾ ਆਸਾਨ ਤਰੀਕਾ ਹੈ। ਮੈਂ ਇਸ ਨੂੰ 3 Step verification ਕਹਿੰਦਾ ਹੈ। ਮੈਂ ਆਪਣੀ ਪਹਿਲੀ ਵੀਡੀਓ ਦੇ ਵਿੱਚ ਵੀ ਦੱਸਿਆ ਹੈ ਕਿ ਇਸ ਨੂੰ ਮੈਂ 3 Step verification ਦਾ ਨਾਮ ਦਿੱਤਾ ਹੈ। ਮੈਂ ਕਰੰਟ ਅਫੇਅਰ ਸ਼ੁਰੂ ਤੋਂ ਇੱਦਾਂ ਹੀ ਕੀਤੇ ਆ। ਸ਼ੁਰੂ ਦੇ ਵਿੱਚ ਜਦੋਂ ਮੇਰਾ ਪਹਿਲਾ ਸਾਲ ਸੀ, 1 ਜਾਂ 1.5 ਸਾਲ, ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਤਿਆਰੀ ਕਿਵੇਂ ਕਰਨੀ ਆ, ਕਿਉਂਕਿ ਜਦੋਂ ਅਸੀਂ ਆਪਣਾ 2022 ਦੇ ਵਿੱਚ ਤਿਆਰੀ ਸ਼ੁਰੂ ਕੀਤੀ ਸੀ ਤਾਂ ਇੱਕ ਤਾਂ ਮੇਰੇ ਤੋਂ ਇਹ ਗਲਤੀ ਲਾ ਲਓ ਚਲੋ ਵੀ ਮੈਂ SSC ਦੇ ਇੰਸਟੀਚਿਊਟ ਦੇ ਵਿੱਚ ਜਾ ਕੇ ਕੋਚਿੰਗ ਲੱਗ ਗਿਆ। ਉਹਨਾਂ ਨੇ ਜੋ ਮੈਨੂੰ ਪੰਜਾਬ GK ਵਗੈਰਾ ਕਰਾਈ ਹੈ ਨਾ, ਉਹ ਸਾਰਾ ਕੁਝ ਵੀ ਉਨਾ ਇੰਟੈਂਸਿਟੀ ਜਾਂ ਕਹਿ ਲਓ ਜਾਂ ਚੰਗੇ ਤਰੀਕੇ ਨਾਲ ਕਹਿ ਲਓ, ਉਹਨਾਂ ਨੇ ਨਹੀਂ ਕਰਾਇਆ, ਜਿਸ ਨਾਲ ਮੇਰਾ ਥੋੜ੍ਹਾ ਜਿਹਾ ਕੰਮ ਲੇਟ ਹੋ ਗਿਆ। ਅਗਰ ਆਪਾਂ 2021-22 ਦੀ ਗੱਲ ਕਰੀਏ ਤਾਂ ਇਹ ਸਰਕਾਰੀ ਪੇਪਰਾਂ ਨੂੰ ਲੈ ਕੇ ਇੰਨੀ ਜ਼ਿਆਦਾ ਅਵੇਅਰਨੈਸ ਨਹੀਂ ਸੀ ਜਿੰਨੀ ਹੁਣ ਆ। ਹੁਣ ਤਾਂ ਬੱਚੇ ਬੱਚੇ ਨੂੰ ਪਤਾ ਯਾਰ ਕਿ ਪੰਜਾਬ ਦੇ ਵਿੱਚ ਇੰਨੀਆਂ ਪੋਸਟਾਂ ਆਉਂਦੀਆਂ ਏ ਤੇ ਪੇਪਰ ਦਏ ਜਾਂਦੇ ਆ, SSS board ਆ ਜਿਹੜਾ ਪੇਪਰ ਲੈਂਦਾ ਏ। 2021 ਤੋਂ ਪਹਿਲਾਂ ਮੈਂ ਕਹਿੰਦਾ ਵੀ ਸਾਨੂੰ ਖੁਦ ਨੂੰ ਨਹੀਂ ਪਤਾ ਸੀ ਯਾਰ ਕਿ ਇੰਨੇ ਪੇਪਰ ਹੋਣੇ ਆ ਪੰਜਾਬ ਦੇ ਵਿੱਚ, ਹੈ ਨਾ, ਕਿਉਂਕਿ ਪਹਿਲਾਂ ਹੁੰਦੇ ਹੀ ਨਹੀਂ ਸੀ। ਤਾਂ ਜਦੋਂ ਡਿਮਾਂਡ ਵੱਧਦੀ ਹੈ ਤਾਂ ਸਪਲਾਈ ਵੀ ਵੱਧਦੀ ਹੈ। ਹੁਣ ਜਿੰਨੀ ਡਿਮਾਂਡ ਆ ਉਨੀ ਓ ਸਪਲਾਈ ਆ। ਜਿਵੇਂ ਤੁਸੀਂ ਲਾ ਲਓ ਵੀ ਜਿੰਨੇ ਆਪਣੇ ਹੁਣ ਬੱਚੇ ਆ ਜੋ ਐਸਪੀਰੈਂਟ ਆ ਪੰਜਾਬ ਦੇ, ਉਹ ਤਿਆਰੀ ਕਰਦੇ ਆ, ਉਸ ਤਰੀਕੇ ਨਾਲ ਆਪਣੇ ਇੰਸਟੀਚਿਊਟ ਵਾਲੇ ਵੀ ਸਰਵ ਕਰ ਰਹੇ ਆ। ਉਨਾ ਹੀ ਇੰਸਟੀਚਿਊਟ ਵਾਲੇ ਮਿਹਨਤ ਕਰਦੇ ਆ ਤੇ ਤਿਆਰੀ ਕਰਾਉਂਦੇ ਆ। ਤੇ ਹੁਣ ਆਨਲਾਈਨ ਆਫਲਾਈਨ ਪਲੇਟਫਾਰਮ ਬਹੁਤ ਜ਼ਿਆਦਾ ਹੈ, ਤੁਸੀਂ ਕਿਤੇ ਵੀ ਜਾ ਕੇ ਤਿਆਰੀ ਕਰ ਸਕਦੇ ਹੋ। ਮੇਰੀ ਪਹਿਲੀ ਜੋ ਤੁਹਾਨੂੰ ਸਲਾਹ ਹੈ ਕਿ ਤੁਸੀਂ ਜਿਹੜੀ ਪਹਿਲਾ ਬੈਚ ਆਪਣਾ ਲਾਉਣਾ ਹੈ, ਸਿਲੇਬਸ ਬੈਚ, ਉਹ ਤੁਸੀਂ ਆਫਲਾਈਨ ਲਾਉਣ ਦੀ ਟਰਾਈ ਕਰਿਆ ਕਰੋ। ਆਫਲਾਈਨ ਤੁਸੀਂ ਕਿੱਥੇ ਕਿੱਥੇ ਲਾ ਸਕਦੇ ਹੋ, ਮੈਂ ਤੁਹਾਡੇ ਏਰੀਏ ਦੇ ਹਿਸਾਬ ਨਾਲ ਤੁਹਾਨੂੰ ਵਧੀਆ ਇੰਸਟੀਚਿਊਟ ਦੱਸ ਸਕਦਾ। ਐਵੇਂ ਪੈਸੇ ਖਰਾਬ ਕਰੇ ਦਾ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਜਿਵੇਂ ਮੇਰਾ ਜੋ ਪਹਿਲਾ ਬੈਚ ਸੀ ਉਹ ਮੈਂ SSC ਦਾ ਬੈਚ ਹੀ ਲਾ ਲਿਆ ਸੀ, ਹੈ ਨਾ। ਮੈਂ ਉੱਥੇ ਪੈਸੇ ਵੀ ਭਰੇ, ਫੀਸ ਵੀ ਦਿੱਤੀ ਤੇ ਉਹ ਬੈਚ SSC ਦਾ ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਆਪਾਂ ਤੁਹਾਨੂੰ ਕਰਾ ਦਾਂਗੇ, ਹੈ ਨਾ, ਪੰਜਾਬ ਦਾ ਕਰਾ ਦਾਂਗੇ ਸਾਰਾ, ਪੰਜਾਬ GK, Punjabi grammar, ਪਰ ਉਸ ਤਰੀਕੇ ਨਾਲ ਉਹ ਗੱਲ ਨਹੀਂ ਬਣਦੀ। ਜੋ ਪੰਜਾਬ ਓਰੀਐਂਟਡ ਕੋਰਸ ਹੁੰਦਾ ਏ, ਉਹ ਪੰਜਾਬ ਓਰੀਐਂਟਡ ਕੋਰਸ ਹੀ ਹੁੰਦਾ ਏ। ਉਹ ਤੁਸੀਂ ਕਿਸੇ SSC ਦੇ ਕੋਰਸ ਨਾਲ ਪੰਜਾਬ ਦੀ ਤਿਆਰੀ ਨਹੀਂ ਕਰ ਸਕਦੇ, ਕਿਸੇ ਪੰਜਾਬ ਦੀ ਤਿਆਰੀ ਨਾਲ ਤੁਸੀਂ SSC ਦੀ ਤਿਆਰੀ ਨਹੀਂ ਕਰ ਸਕਦੇ। ਇਸ ਲਈ ਅਗਰ ਤੁਸੀਂ ਪੰਜਾਬ ਦੀ ਤਿਆਰੀ ਸ਼ੁਰੂ ਕਰਨੀ ਆ ਤਾਂ ਤੁਹਾਡੀ ਕੋਸ਼ਿਸ਼ ਇਹੀ ਹੋਣੀ ਚਾਹੀਦੀ ਕਿ ਜੋ ਪੰਜਾਬ ਓਰੀਐਂਟਡ ਇੰਸਟੀਚਿਊਟ ਆ, ਜੋ ਸਪੈਸ਼ਲ ਪੰਜਾਬ ਦੇ ਪੇਪਰਾਂ ਦੀ ਤਿਆਰੀ ਕਰਾਉਂਦੇ ਆ, ਤੁਸੀਂ ਉੱਥੇ ਜਾਓ। ਤੇ ਹੁਣ ਆਪਾਂ ਗੱਲ ਕਰ ਲਈਏ ਮੈਗਜ਼ੀਨ। ਤੁਹਾਨੂੰ ਮੈਗਜ਼ੀਨ ਕਿਹੜੀ ਕਿਹੜੀ ਫੋਲੋ ਕਰਨੀ ਚਾਹੀਦੀ ਆ ਜਾਂ ਕਰਨੀ ਵੀ ਚਾਹੀਦੀ ਆ ਜਾਂ ਨਹੀਂ। ਪਹਿਲੀ ਗੱਲ, ਅਗਰ ਤੁਸੀਂ ਇਹ 3 ਸਟੈਪ ਯੂਜ਼ ਕਰੋਗੇ ਜੋ ਮੈਂ ਦੱਸੇ ਆ, ਕਿ ਪਹਿਲਾਂ ਤੁਸੀਂ PDF download ਕਰਨੀ ਆ ਵੀਕਲੀ ਕਰੰਟ ਅਫੇਅਰ ਦੀ, ਉਹ ਆਪਣੀ ਤਿਆਰ ਕਰਨੀ ਆ, ਉਸ ਤੋਂ ਬਾਅਦ ਪਰਚਮ ਕਲਾਸਿਸ ਤੇ ਪ੍ਰੈਕਟਿਸ ਕਰਨੀ ਆ ਤੇ ਪੇਪਰ ਦੇ ਨੇੜੇ ਜਾ ਕੇ ਇੰਡੋਲੋਗਸ ਤੋਂ ਪ੍ਰੈਕਟਿਸ ਕਰਨੀ ਆ। ਅਗਰ ਤੁਸੀਂ ਇਹ ਤਿੰਨ ਚੀਜ਼ਾਂ ਕਰਦੇ ਹੋ ਤਾਂ ਤੁਹਾਨੂੰ ਚੌਥੀ ਚੀਜ਼ ਕਰਨੇ ਦੀ ਲੋੜ ਨਹੀਂ ਹੈ। ਪਰ ਅਗਰ ਫਿਰ ਵੀ ਤੁਸੀਂ ਮੈਗਜ਼ੀਨ ਉੱਤੇ ਜਾਣਾ ਚਾਹੁੰਦੇ ਹੋ, ਆਪਣੇ ਪੈਸੇ ਜਿਹੜੇ ਇਨਵੈਸਟ ਕਰਨਾ ਚਾਹੁੰਦੇ ਹੋ, ਮੈਗਜ਼ੀਨ ਦਾ ਇੰਝ ਹੁੰਦਾ ਕਿ ਜਦੋਂ ਤੁਸੀਂ ਪੇਪਰ ਦੇ ਨੇੜੇ ਜਾਂਦੇ ਹੋ ਤਾਂ ਮੈਗਜ਼ੀਨ ਦੇ ਵਿੱਚ ਤੁਹਾਨੂੰ 6 ਮਹੀਨੇ ਦਾ ਕੰਟੈਂਟ ਮਿਲ ਜਾਂਦਾ ਏ। ਸਭ ਨੂੰ ਪਤਾ ਲੱਗਦਾ ਸ਼ੁਰੂ ਸ਼ੁਰੂ ਦੇ ਵਿੱਚ ਕਿ ਉਹ ਮੈਗਜ਼ੀਨ ਆਉਂਦੀ ਹੈ, ਉਹਦੇ ਵਿੱਚੋਂ ਸਾਰੇ ਕਰੰਟ ਅਫੇਅਰ ਆ ਜਾਂਦੇ ਆ, ਬਹੁਤ ਮਸ਼ਹੂਰ ਮੈਗਜ਼ੀਨ ਆ।
ਤਾਂ ਮੇਰੇ ਦੋਸਤ ਨੇ ਮੈਨੂੰ ਦੱਸਿਆ, ਮੈਂ ਉਹ ਮੈਗਜ਼ੀਨ ਲਈ। ਮੈਗਜ਼ੀਨ ਦੀ ਪੇਜ ਕੁਆਲਿਟੀ ਇੰਨੀ ਗੰਦੀ ਕਿ ਉਸ ਤੋਂ ਪੜ੍ਹਨੇ ਨੂੰ ਜੀਅ ਨਹੀਂ ਕਰਦਾ ਯਾਰ, ਪੈਸੇ ਵੀ ਲਾਉਂਦਾ ਬੰਦਾ, ਔਰ ਘਰ ਆ ਕੇ ਜਦੋਂ ਮੈਗਜ਼ੀਨ ਖੋਲ੍ਹੀ, ਮੈਗਜ਼ੀਨ ਦੇ ਪੇਜ ਦੇ ਆਰ ਪਾਰ ਦਿਖੇ। ਤਾਂ ਉਸ ਆਹ ਕੰਮ ਵੀ ਕਰਕੇ ਫਾਇਦਾ ਨਹੀਂ। ਮੈਂ ਤੁਹਾਨੂੰ ਇੱਕ ਮੈਗਜ਼ੀਨ ਰਿਕਮੈਂਡ ਕਰੂੰਗਾ, ਅਗਰ ਤੁਸੀਂ ਮੈਗਜ਼ੀਨ ਲੈਣੀ ਹੈ, ਤੁਹਾਨੂੰ ਮੈਗਜ਼ੀਨ ਤੋਂ ਪੜ੍ਹਨਾ ਚੰਗਾ ਲੱਗਦਾ, ਤਾਂ ਮੈਂ ਇਹ ਮੈਗਜ਼ੀਨ ਲਈ ਸੀ ਹੁਣ ਪਿੱਛੇ ਜੇ। ਅਗਰ ਤੁਹਾਨੂੰ ਕਲੀਅਰ ਦਿਖ ਰਿਹਾ ਤਾਂ ਇਹ ਮੈਗਜ਼ੀਨ ਹੈ ਸੂਰਮਾ 5, ਗਗਨਦੀਪ ਸਰ ਨੇ ਅੱਡਾ 24/7 ਵਾਲੇ, ਉਹਨਾਂ ਦੀ ਜੋ ਇਹ ਮੈਗਜ਼ੀਨ ਆ ਸੂਰਮਾ 5, ਇਹਦੇ ਵਿੱਚ ਪ੍ਰੋਪਰ ਤੁਹਾਨੂੰ 6 ਮਹੀਨੇ ਦੇ ਕਰੰਟ ਅਫੇਅਰ ਦਿੱਤੇ ਗਏ ਆ, ਪ੍ਰੋਪਰ 6 ਮਹੀਨੇ ਦੇ। ਤੇ ਇਸ ਦੇ ਵਿੱਚ ਐਵੇਂ ਆ ਕਿ ਤੁਹਾਨੂੰ ਸਾਰੇ ਸੈਕਸ਼ਨ ਵਾਈਜ਼ ਆ ਕਿ ਪਹਿਲਾਂ ਜੁਲਾਈ ਦੀ ਨੈਸ਼ਨਲ ਨਿਊਜ਼ ਆ ਜਾਊਗੀ, ਉਸ ਤੋਂ ਬਾਅਦ ਅਗਸਤ ਦੀ ਆ ਜਾਊਗੀ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ। ਪਹਿਲਾਂ ਨੈਸ਼ਨਲ ਨਿਊਜ਼, ਫਿਰ ਇੰਟਰਨੈਸ਼ਨਲ ਨਿਊਜ਼, ਅਵਾਰਡਸ, ਅਪਾਇੰਟਮੈਂਟਸ ਤੇ ਇੱਕਣਾ ਸੈਕਸ਼ਨ ਵੰਡੇ ਹੋਏ ਆ। ਤੇ ਸਟੈਟਿਕ ਜੀਕੇ ਵੀ ਚੰਗੀ ਭਲੀ ਦਿੱਤੀ ਹੋਈ ਆ ਕਿ ਜਦੋਂ ਅਗਰ ਕੋਈ ਓਲੰਪਿਕ ਦਾ ਏ, ਜਿਵੇਂ ਆਪਣੇ ਓਲੰਪਿਕ ਦੇ ਕਰੰਟ ਅਫੇਅਰਸ ਆ, ਤਾਂ ਉਹਦੇ ਵਿੱਚ ਪਹਿਲਾਂ ਓਲੰਪਿਕ ਦਾ ਤੁਹਾਨੂੰ ਬੈਕਗਰਾਊਂਡ ਦੱਸਿਆ ਗਿਆ ਏ ਕਿ ਇਹ ਬੈਕਗਰਾਊਂਡ ਆ ਓਲੰਪਿਕ ਦਾ, ਇੱਥੋਂ ਸ਼ੁਰੂ ਹੋਇਆ ਏ, ਇੱਥੇ ਤੱਕ ਆਇਆ, ਕਿਵੇਂ ਆਇਆ ਏ, ਕਿ ਇੰਡੀਆ ਦੇ ਕਿੰਨੇ ਮੈਡਲ ਆ, ਇੰਡੀਆ ਨੇ ਕਿਸ ਗੇਮ ਦੇ ਵਿੱਚ ਗਰੋਥ ਦਿਖਾਈ ਆ, ਹੈ ਨਾ। ਤਾਂ ਇਹ ਸਾਰਾ ਕੁਝ ਚੰਗੀ ਤਰੀਕੇ ਨਾਲ ਦੱਸਿਆ ਹੋਇਆ। ਅਗਰ ਤੁਸੀਂ ਪੈਸੇ ਇਨਵੈਸਟ ਕਰਨੇ ਹੀ ਆ ਤਾਂ ਤੁਸੀਂ ਇਸ ਮੈਗਜ਼ੀਨ 'ਤੇ ਇਨਵੈਸਟ ਕਰਿਓ, ਹੋਰ ਕਿਸੇ ਮੈਗਜ਼ੀਨ ਨਾਲ ਨਾ ਜਾਇਓ। ਜਿੰਨਾ ਮਰਜ਼ੀ ਨਾਮ ਆ, ਜਿੰਨੀ ਮਰਜ਼ੀ ਪੁਰਾਣੀ ਆ, ਪਰ ਇਸ ਮੈਗਜ਼ੀਨ ਦੇ ਵਿੱਚ ਜਿੰਨਾ ਕੰਟੈਂਟ ਆ, ਪ੍ਰੀਮੀਅਮ ਕੰਟੈਂਟ, ਔਰ ਜਿੰਨਾ ਮਿਹਨਤ ਦਾ ਨਿਚੋੜ ਇਸ ਮੈਗਜ਼ੀਨ ਵਿੱਚ ਆ, ਤੁਹਾਨੂੰ ਕਿਸੇ ਮੈਗਜ਼ੀਨ ਦੇ ਵਿੱਚ ਨਹੀਂ ਮਿਲਣਾ। ਅਤੇ ਇਸ ਦੀ ਜੋ ਪੇਪਰ ਕੁਆਲਿਟੀ ਆ, ਉਹ ਬਿਲਕੁਲ ਚੰਗੀ ਪੇਪਰ ਕੁਆਲਿਟੀ ਆ। ਅਤੇ ਦੂਜੀ ਜਿਹੜੀ ਮੈਗਜ਼ੀਨ ਆ ਜਿਸ ਦਾ ਬਹੁਤ ਨਾਮ ਆ, ਤੁਸੀਂ ਉਹ ਮੈਗਜ਼ੀਨ ਨਾਲ ਨਾ ਜਾਇਓ। ਮੈਂ ਚਲੋ ਨਾਮ ਤਾਂ ਨਹੀਂ ਲੈਣਾ, ਹੈ ਨਾ, ਆਪਾਂ ਐਵੇਂ ਕਿਸੇ ਦਾ ਨਾਮ ਨਹੀਂ ਲੈ ਸਕਦੇ ਪਬਲਿਕਲੀ, ਅਗਰ ਮੈਂ ਤੁਹਾਨੂੰ ਮਨਾ ਹੀ ਕਰਨਾ ਕਿ ਉਹ ਮੈਗਜ਼ੀਨ ਨਾਲ ਤੁਸੀਂ ਨਾ ਜਾਇਓ, ਤਾਂ ਕਰਕੇ ਮੈਂ ਸਿਰਫ ਤੁਹਾਨੂੰ ਐਂ ਦੱਸ ਸਕਦਾ ਕਿ ਤੁਸੀਂ ਕਿਹੜੇ ਸੋਰਸ ਨਾਲ ਜਾਣਾ ਹੈ। ਤੁਸੀਂ ਇਹ ਸੂਰਮਾ 5 ਜੋ ਮੈਗਜ਼ੀਨ ਆ, ਇਸ ਦਾ ਅਗਲਾ ਐਡੀਸ਼ਨ ਵੀ ਆ ਜਾਣਾ, ਜੋ ਮਤਲਬ ਆਪਣੇ ਹੁਣ ਲੇਟੈਸਟ ਇਸ ਸਾਲ ਦੇ ਜੋ 6 ਮਹੀਨੇ ਗਏ ਆ, ਉਸਦਾ ਪਤਾ ਨਹੀਂ ਮੈਨੂੰ ਐਡੀਸ਼ਨ ਆਇਆ ਜਾਂ ਨਹੀਂ ਆਇਆ। ਅਤੇ ਇਹ ਤਾਂ ਮੇਰੇ ਕੋਲ ਪਿਛਲੇ ਸਾਲ ਦੀ ਆ, ਮਤਲਬ ਪਿਛਲੇ ਸਾਲ ਜੋ ਆਪਣਾ 2024 ਦਾ ਜੁਲਾਈ ਆ, ਉਸ ਤੋਂ ਦਸੰਬਰ ਤੱਕ ਦੀ ਹੈ। ਇਹ ਮੈਂ ਲੇਬਰ ਇੰਸਪੈਕਟਰ ਵਾਸਤੇ ਲਈ ਸੀ, ਤੁਸੀਂ ਵੀ ਅੱਗੇ ਲੈ ਸਕਦੇ ਹੋ। ਪਰ ਮੈਗਜ਼ੀਨ ਦੇ ਵਿੱਚ ਮੈਨੂੰ ਫਿਰ ਵੀ ਲੱਗਦਾ ਕਿ ਤੁਸੀਂ ਅਗਰ ਨਾਲ ਦੀ ਨਾਲ ਕਰਦੇ ਤਾਂ ਬਾਅਦ ਦੇ ਵਿੱਚ ਤੁਹਾਨੂੰ ਦਿਮਾਗ 'ਤੇ ਬਹੁਤਾ ਲੋਡ ਪਾਉਣੇ ਦੀ ਲੋੜ ਨਹੀਂ। ਤੁਸੀਂ ਵੀਕਲੀ ਕਰੋ, ਵੀਕਲੀ ਕਰੰਟ ਅਫੇਅਰ ਕਰਕੇ ਤੁਸੀਂ ਆਪਣੀ ਪ੍ਰੈਕਟਿਸ ਕਰੋ ਅਤੇ ਕਰੰਟ ਅਫੇਅਰ ਨਾਲ ਦੀ ਨਾਲ ਹੁੰਦੇ ਜਾਣੇ ਆ, ਤੁਹਾਨੂੰ ਮਹਿਸੂਸ ਵੀ ਨਹੀਂ ਹੋਣਾ। ਕਰੰਟ ਅਫੇਅਰ ਤਾਂ ਐਵੇਂ ਦੀ ਚੀਜ਼ ਆ ਕਿ ਤੁਹਾਨੂੰ ਡੇਲੀ 1 ਘੰਟਾ ਦੇਣ ਦੀ ਵੀ ਲੋੜ ਨਹੀਂ PSSSB ਦੇ ਐਗਜ਼ਾਮਸ ਲਈ। ਅਗਰ ਤੁਸੀਂ ਡੇਲੀ 1 ਘੰਟਾ ਵੀ ਨਹੀਂ ਦਿੰਦੇ ਕਰੰਟ ਅਫੇਅਰ ਨੂੰ ਤਾਂ ਉਹ ਵੀ ਬਹੁਤ ਆ, ਪੌਣਾ ਘੰਟਾ ਬਹੁਤ ਆ, ਅੱਧਾ ਘੰਟਾ ਵੀ ਬਹੁਤ ਆ, ਅਗਰ ਤੁਸੀਂ ਡੇਲੀ ਲਾ ਰਹੇ ਹੋ। ਬਸ ਲਾਈਵ ਕਲਾਸਾਂ ਲਾਉਣੀਆਂ ਛੱਡ ਦਿਓ। ਅਗਰ ਤੁਸੀਂ ਪੇਪਰ ਪਾਸ ਕਰਨਾ ਹੈ, ਅਗਰ ਤੁਸੀਂ ਇੰਪਰੂਵਮੈਂਟ ਆਪਣੀ ਪੜ੍ਹਾਈ ਦੇ ਵਿੱਚ ਦੇਖਣੀ ਆ, ਅਗਰ ਤੁਸੀਂ ਆਪਣਾ ਟਾਈਮ ਬਚਾਉਣਾ ਹੈ, ਤਾਂ ਤੁਹਾਡੇ ਕੋਲ ਸਿਰਫ ਇੱਕ ਬ੍ਰਹਮਾਸਤਰ ਆ ਕਿ ਲਾਈਵ ਕਲਾਸਾਂ ਦੇਖਣੀਆਂ ਬੰਦ ਕਰ ਦਿਓ। ਅਗਰ ਕਿਸੇ ਨੂੰ ਮੇਰੀ ਗੱਲ ਦਾ ਗੁੱਸਾ ਲੱਗਦਾ ਹੈ ਤਾਂ ਇਸ ਗੱਲ ਦੀ ਮਾਫੀ ਆ, ਪਰ ਇਹ ਸੱਚ ਆ ਕਿ ਜੋ ਲਾਈਵ ਕਲਾਸਾਂ ਹੈ ਇਹੀ ਤੁਹਾਡਾ ਟਾਈਮ ਖਰਾਬ ਕਰਦੀਆਂ ਨੇ। ਮੰਨ ਲਓ ਤੁਸੀਂ ਕਿਸੇ ਮੈਥ ਦੀ ਕਲਾਸ ਦੀ ਲਾਈਵ ਕਲਾਸ ਲਾ ਰਹੇ ਹੋ, ਤਾਂ ਉਹਦੇ ਵਿੱਚ ਤੁਹਾਨੂੰ ਜਿਹੜਾ 1 ਘੰਟਾ ਤੁਹਾਡਾ ਇਨਵੈਸਟ ਹੋਣਾ ਹੈ, ਉਸ ਦੇ ਵਿੱਚ ਤੁਹਾਨੂੰ ਸਿਰਫ 10 ਸਵਾਲ ਹੋਣੇ ਆ।
ਔਰ ਇਹੀ 1 ਘੰਟੇ ਦੇ ਵਿੱਚ ਅੱਧੇ ਤੋਂ ਜ਼ਿਆਦਾ ਚੈਪਟਰ ਇੱਕ ਆਫਲਾਈਨ ਕਲਾਸ ਦੇ ਵਿੱਚ ਖਤਮ ਹੋ ਜਾਂਦਾ ਹੈ। ਅਗਰ ਤੁਸੀਂ ਕਿਤਾਬ ਤੋਂ ਪ੍ਰੈਕਟਿਸ ਕਰਦੇ ਹੋ ਤਾਂ ਤੁਸੀਂ ਇੱਕ ਪੂਰੇ ਚੈਪਟਰ ਦੀ ਪ੍ਰੈਕਟਿਸ ਕਰ ਸਕਦੇ ਹੋ 1 ਘੰਟੇ ਦੇ ਵਿੱਚ। ਇਹ ਫਰਕ ਹੁੰਦਾ ਹੈ ਕਲਾਸ ਲਾਈਵ ਦੇ ਵਿੱਚ ਆਪਣਾ ਟਾਈਮ ਖਰਾਬ ਕਰਨਾ ਤੇ ਆਪਣਾ ਟਾਈਮ ਨੂੰ ਮੈਨੇਜ ਕਰਕੇ ਪੜ੍ਹਨਾ। ਅਗਰ ਤੁਹਾਨੂੰ ਕੋਈ ਟੀਚਰ ਪਸੰਦ ਆ ਪਰਸਨਲੀ, ਤੁਸੀਂ ਉਸਦੀ ਉਹ ਕਲਾਸ ਲਾਉਣੀ ਹੈ, ਟੀਚਰ ਤੋਂ ਪੜ੍ਹਨਾ ਵਧੀਆ ਲੱਗਦਾ ਹੈ, ਤਾਂ ਰਿਕਾਰਡਡ ਲਾ ਲਓ, 1.5 ਤੇ ਲਾ ਲਓ, 1.2x ਤੇ ਲਾ ਲਓ। ਤੇ ਇਹ ਤੁਹਾਡੇ ਹੱਥ ਵਿੱਚ ਆ ਨਾ, ਸਕਰੀਨ ਤੁਹਾਡੇ ਹੱਥ 'ਚ ਆ ਤੁਹਾਡੀ, ਤੁਸੀਂ ਸਕਿਪ ਕਰ ਦਿਓ, ਗੱਲਾਂ ਬਾਤਾਂ ਨਾ ਸੁਣੋ। ਜੋ ਮਤਲਬ ਗੱਲਾਂ ਬਾਤਾਂ ਕਰਦੇ ਆ ਨਾ ਬਾਅਦ, ਮਤਲਬ ਜੋ ਡਿਸਕਸ਼ਨ ਹੁੰਦੀ ਆ, ਕਮੈਂਟਸ ਪੜ੍ਹੇ ਜਾਂਦੇ ਆ, ਲੋਕਾਂ ਬਾਰੇ ਡਿਸਕਸ ਕਰਿਆ ਜਾਂਦਾ ਏ, ਤੁਸੀਂ ਉਹ ਨਾ ਸੁਣੋ। ਉਹ ਤੁਹਾਡਾ ਕੰਮ ਨਹੀਂ, ਤੁਹਾਡਾ ਕੰਮ ਹੈ ਪੜ੍ਹਨਾ। ਇੱਕ MCQ ਕਰੋ ਤੇ ਸਕਿਪ ਕਰੋ, ਅਗਲੇ MCQs ਤੇ ਪਹੁੰਚੋ। ਇਹ ਤੁਹਾਡਾ ਕੰਮ ਆ। ਇਸ ਤਰ੍ਹਾਂ ਪੜ੍ਹਾਈ ਹੁੰਦੀ ਆ ਤੇ ਇਸ ਤਰ੍ਹਾਂ ਹੀ ਪੇਪਰ ਕਲੀਅਰ ਹੁੰਦੇ ਆ। ਔਰ ਇੱਕ ਮੇਨ ਗੱਲ ਕਿ ਜਿਹੜੇ ਤੁਹਾਡੇ ਸੋਰਸ ਆ, ਆਪਣੇ ਸੋਰਸ ਤੇ ਭਰੋਸਾ ਰੱਖਿਆ ਕਰੋ। ਜਿਹੜਾ ਤੁਹਾਡਾ ਸੋਰਸ ਆ ਨਾ, ਜਿਸ ਤੋਂ ਤੁਸੀਂ ਪੜ੍ਹ ਰਹੇ ਹੋ, ਤੁਸੀਂ ਮੰਨ ਲਓ ਅਗਰ ਮੇਰੇ ਤੋਂ ਕੋਈ ਚੀਜ਼ ਸਿੱਖ ਰਹੇ ਹੋ, ਮੈਂ ਤੁਹਾਨੂੰ ਲਿਖ ਕੇ ਦੇ ਸਕਦਾ ਕਿ ਮੈਂ ਤੁਹਾਨੂੰ ਅਗਰ ਸਿਖਾਊਂਗਾ ਤਾਂ ਮੈਂ ਤੁਹਾਡਾ ਪੇਪਰ ਕਲੀਅਰ ਕਰਾ ਦੂੰਗਾ। ਇਹ ਮੈਂ ਲਿਖਤੀ ਰੂਪ ਦੇ ਵਿੱਚ ਦੇ ਸਕਦਾ। ਤੁਸੀਂ ਜਿਹੜੇ ਪੇਪਰ ਦੇ ਕੇ ਆਉਂਦੇ ਹੋ, ਜਿਹੜੇ 2-4 ਨੰਬਰਾਂ ਗੱਲ ਰਹਿੰਦੇ ਹੋ, ਤੁਸੀਂ ਇਹ ਓਬਜ਼ਰਵ ਕਰਿਆ ਹੋਣਾ ਕਿ ਉਹ 2-4 ਨੰਬਰ ਸਿਰਫ ਸਿਲੀ ਮਿਸਟੇਕਸ ਹੁੰਦੀਆਂ ਨੇ। ਕੁਐਸਚਨ ਆਪਾਂ ਨੇ ਪੜ੍ਹੇ ਹੁੰਦੇ ਆ, ਆਪਾਂ ਨੂੰ ਆਨਸਰ ਆਉਂਦੇ ਹੁੰਦੇ ਆ, ਤੇ ਪੇਪਰ ਦੇ ਵਿੱਚ ਤੁਸੀਂ ਲਾ ਲਓ ਵੀ ਜਾਂ ਨਰਵਸਨੈਸ ਹੁੰਦੀ ਆ ਜਾਂ ਬੰਦਾ ਥੋੜ੍ਹਾ ਜਿਹਾ ਪੈਨਿਕ ਹੋ ਜਾਂਦਾ ਏ ਤੇ ਆਪਾਂ ਗਲਤ ਟਿੱਕ ਲਾ ਆਉਂਦੇ ਆ, ਹੈ ਨਾ, ਜਾਂ ਫਿਰ ਕਨਫਿਊਜ਼ ਹੋ ਜਾਂਦੇ ਆ ਦੋ ਚੀਜ਼ਾਂ ਵਾ। ਉਸ ਟਾਈਮ ਪੇਪਰ ਦਾ ਪ੍ਰੈਸ਼ਰ ਹੁੰਦਾ ਹੈ, ਉਹ ਸਭ ਤੋਂ ਹੁੰਦੀ ਆ। ਮੇਰੇ ਤੋਂ 6-6 ਗਲਤੀਆਂ ਹੋ ਜਾਂਦੀਆਂ ਨੇ ਇੱਕਣਾ। ਤਾਂ ਤੁਸੀਂ ਕਰਨਾ ਕੀ ਹੈ ਕਿ ਆਪਣੇ ਸੋਰਸ ਤੇ ਭਰੋਸਾ ਰੱਖਣਾ ਹੈ। ਮੰਨ ਲਓ ਅਗਰ ਮੈਂ ਕਹਿ ਰਿਹਾ ਨਾ ਕਿ ਇਸ ਦੇ ਵਿੱਚੋਂ ਮੈਗਜ਼ੀਨ, ਮੈਂ ਸਿਰਫ ਇਸੀ ਮੈਗਜ਼ੀਨ ਚੋਂ ਪੜ੍ਹੂੰਗਾ, ਮੰਨ ਲਓ ਇਹ ਸੋਰਸ ਆ ਮੇਰਾ, ਇਸ ਸੋਰਸ ਤੇ ਭਰੋਸਾ ਹੈ ਨਾ, ਤਾਂ ਇਸ ਦੇ ਵਿੱਚ ਮੰਨ ਲਓ 4 ਕੁਐਸਚਨ ਆ ਗਏ ਤਾਂ ਮੇਰੇ ਉਹ 4 ਦੇ 4 ਸਹੀ ਹੋਣਗੇ, ਅਗਰ ਮੈਨੂੰ ਆਪਣੇ ਸੋਰਸ ਤੇ ਭਰੋਸਾ ਹੈ। ਅਗਰ ਤੁਹਾਨੂੰ ਆਪਣੇ ਸੋਰਸ ਤੇ ਭਰੋਸਾ ਨਹੀਂ ਹੋਊਗਾ ਤਾਂ ਤੁਹਾਨੂੰ ਉਸ ਇੰਟੈਂਸਿਟੀ ਨਾਲ ਤੁਸੀਂ ਆਪਣੇ ਸੋਰਸ ਤੋਂ ਪੜ੍ਹ ਨਹੀਂ ਪਾਓਗੇ। ਤੁਸੀਂ ਕੱਲ੍ਹ ਨੂੰ ਤੁਹਾਨੂੰ ਕਹਿੰਦਾ ਵੀ ਫਲਾਣੀ ਮੈਗਜ਼ੀਨ ਲੈ ਲਓ, ਤੁਸੀਂ ਉਹ ਲੈ ਲਈ। ਅੱਜ ਮੈਂ ਤੁਹਾਨੂੰ ਕਹਿ ਤਾ ਕਿ ਇਹ ਮੈਗਜ਼ੀਨ ਲੈ ਲਓ, ਤੁਸੀਂ ਉਹ ਲੈ ਲਈ। ਉਸ ਚੱਕਰ ਦੇ ਵਿੱਚ ਜੋ ਪੜ੍ਹਾਈ ਕਰਨੇ ਦੀ ਇੰਟੈਂਸਿਟੀ ਆ ਉਹ ਘੱਟ ਜਾਂਦੀ ਆ। ਜੋ ਤੁਹਾਡੇ ਸੋਰਸ ਆ, ਸੋਰਸ ਤੁਹਾਨੂੰ ਬਿਲਕੁਲ ਜੈਨੂਅਨ ਤੇ ਪ੍ਰੀਮੀਅਮ ਸੋਰਸ ਤੁਹਾਨੂੰ ਮੈਂ ਦੱਸ ਦੇਣੇ ਆ। ਤੁਸੀਂ ਸਿਰਫ ਆਪਣਾ ਪੂਰਾ ਦਿਮਾਗ ਲਾ ਕੇ ਪੜ੍ਹਨਾ ਏ, ਉਹਨਾਂ ਸੋਰਸ ਨੂੰ ਫੋਲੋ ਕਰਨਾ ਏ। YouTube 'ਤੇ ਫਾਲਤੂ ਕੰਟੈਂਟ ਬਹੁਤ ਪਿਆ ਏ ਜੋ ਸਿਰਫ ਤੁਹਾਡਾ ਟਾਈਮ ਖਰਾਬ ਕਰਦਾ ਏ, ਤੁਸੀਂ ਉਹ ਕੰਟੈਂਟ ਵੱਲ ਨਹੀਂ ਜਾਣਾ। ਮੈਂ ਤੁਹਾਨੂੰ ਸਾਰਾ ਕੰਟੈਂਟ ਪ੍ਰੋਵਾਈਡ ਕਰ ਦੇਣਾ ਏ। ਅਗਰ ਹੋਰ ਕੋਈ ਤੁਹਾਨੂੰ ਡਾਊਟ ਆਉਂਦੇ ਆ, ਤੁਸੀਂ ਉਹ ਕਮੈਂਟ ਕਰਕੇ ਦੱਸ ਦੇਣੇ ਆ ਵੀਡੀਓ ਦੇ ਨੀਚੇ, ਮੈਂ ਉਸਦਾ ਸੋਲਿਊਸ਼ਨ ਤੁਹਾਨੂੰ ਪ੍ਰੋਵਾਈਡ ਕਰ ਦੇਵਾਂਗਾ, ਕਿਉਂਕਿ ਮੈਂ ਇਹਨਾਂ ਸਭ ਚੀਜ਼ਾਂ ਦੇ ਵਿੱਚੋਂ ਲੰਘਿਆ ਹੋਇਆ। ਅਗਰ ਤੁਸੀਂ ਤਿਆਰੀ ਦੀ ਸ਼ੁਰੂਆਤ ਕੀਤੀ ਹੈ ਤਾਂ ਤੁਸੀਂ ਮੇਰੇ 'ਤੇ ਭਰੋਸਾ ਕਰ ਸਕਦੇ ਹੋ। ਮੈਂ ਇੱਕ ਸਟੂਡੈਂਟ ਆ, ਮੈਂ ਤੁਹਾਨੂੰ ਕੋਈ ਕੋਰਸ ਨਹੀਂ ਵੇਚਣੇ ਯਾਰ, ਮੈਂ ਤੁਹਾਨੂੰ ਕੋਈ ਪ੍ਰੋਡਕਟ ਨਹੀਂ ਵੇਚਣੇ। ਮੇਰੇ ਕੋਲ ਤਾਂ ਸਲਾਹ ਹੈ ਬਸ ਕਿ ਪਿਛਲੇ 3 ਸਾਲਾਂ ਤੋਂ ਮੈਂ ਕਿਵੇਂ ਤਿਆਰੀ ਕੀਤੀ ਹੈ ਤੇ ਤੁਸੀਂ ਕਿਵੇਂ ਕਰ ਸਕਦੇ ਹੋ, ਗਲਤੀਆਂ ਤੇ ਕਿਵੇਂ ਬਚ ਸਕਦੇ ਹੋ, ਕਿ ਜੋ ਗਲਤੀਆਂ ਮੈਂ ਕਰੀਆਂ ਏ ਉਹ ਤੁਸੀਂ ਨਹੀਂ ਕਰਨੀਆਂ। ਅਗਰ ਤੁਹਾਨੂੰ ਕਿਸੇ ਚੀਜ਼ ਦੇ ਵਿੱਚ ਡਾਊਟ ਆ ਤਾਂ ਮੈਂ ਤੁਹਾਡਾ ਡਾਊਟ ਕਲੀਅਰ ਕਰ ਦਿੰਦਾ। ਮੈਂ 2021 ਦੀ ਗੱਲ ਦੱਸਾਂ ਤਾਂ YouTube 'ਤੇ ਪੰਜਾਬ ਦੇ ਪੇਪਰਾਂ ਦਾ ਕੰਟੈਂਟ ਹੀ ਨਹੀਂ ਸੀ।
2020 ਜਾਂ 21 ਤੋਂ ਬਾਅਦ ਹੀ YouTube ਤੇ ਜਿਹੜੇ ਪੰਜਾਬ ਦਾ ਪੇਪਰਾਂ ਦਾ ਕੰਟੈਂਟ ਆ, ਉਹ ਆਉਣਾ ਸ਼ੁਰੂ ਹੋਇਆ ਹੈ। ਤੁਸੀਂ ਚੈੱਕ ਕਰ ਸਕਦੇ ਹੋ। 2021 ਤੋਂ ਪਹਿਲਾਂ ਬਹੁਤ ਜ਼ਿਆਦਾ ਘੱਟ ਕੰਟੈਂਟ ਸੀ YouTube ਤੇ, ਲੱਭਦਾ ਹੀ ਨਹੀਂ ਸੀ ਕੁਛ ਕੰਟੈਂਟ। ਜੋ ਬੱਚੇ ਤਿਆਰੀ ਕਰਦੇ ਆ, ਉਹਨਾਂ ਨੂੰ ਪਤਾ ਹੈ। ਤਾਂ ਇਸ ਕਰਕੇ ਮੈਂ ਕਹਿੰਦਾ ਕਿ YouTube ਤੇ ਹੁਣ ਬਹੁਤ ਜ਼ਿਆਦਾ ਕੰਟੈਂਟ ਪਿਆ ਹੈ, ਤੁਸੀਂ ਆਪਣਾ ਟਾਈਮ ਵੇਸਟ ਨਾ ਕਰੋ। ਜੋ ਪ੍ਰੀਮੀਅਮ ਕੰਟੈਂਟ ਆ, ਉਹ ਮੈਂ ਤੁਹਾਡੇ ਜੋਗਾ ਲੱਭ ਕੇ ਲੈ ਕੇ ਆਉਂਗਾ। ਕਿਵੇਂ ਤਿਆਰੀ ਕਰਨੀ ਆ, ਮੈਂ ਤੁਹਾਡਾ ਪੇਪਰ ਕਲੀਅਰ ਕਰਾ ਸਕਦਾ। ਕੋਈ ਵੀ ਬੱਚਾ ਅਗਰ ਮੇਰੇ ਕੋਲ ਆਉਂਦਾ ਹੈ ਕਿ ਮੈਂ ਪੇਪਰ ਕਲੀਅਰ ਕਰਨਾ ਹੈ, ਮੈਂ ਇੰਨਾ ਕੁ ਦਮ ਰੱਖਦਾ ਕਿ ਮੇਰੀ ਸਟ੍ਰੈਟਜੀਜ਼ ਦੇ ਵਿੱਚ ਇੰਨਾ ਦਮ ਆ, ਮੇਰੇ ਸੋਰਸ ਜੋ ਮੈਂ ਤੁਹਾਨੂੰ ਦੱਸੂੰਗਾ ਉਹਨਾਂ 'ਚ ਇੰਨਾ ਦਮ ਆ ਕਿ ਤੁਹਾਡਾ ਪੇਪਰ ਕਲੀਅਰ ਹੋ ਸਕਦਾ ਹੈ। ਅਗਰ ਤੁਹਾਨੂੰ ਥੋੜ੍ਹੀ ਜਿਹੀ ਮਦਦ ਮਿਲਦੀ ਹੈ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮੈਂ ਫਿਊਚਰ ਦੇ ਵਿੱਚ ਵੀ ਇੱਦਾਂ ਹੀ ਤੁਹਾਡੇ ਲਈ ਵੀਡੀਓਜ਼ ਲੈ ਕੇ ਆਉਂਦਾ ਰਹੂੰਗਾ। ਜੋ ਵੀ ਪ੍ਰੋਬਲਮ ਆ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਡ੍ਰੌਪ ਕਰ ਸਕਦੇ ਹੋ। ਉਮੀਦ ਕਰਦਾ ਕਿ ਤੁਹਾਡੇ ਜੋ ਕਰੰਟ ਅਫੇਅਰ ਦੇ ਡਾਊਟ ਆ, ਉਹ ਸਾਰੇ ਕਲੀਅਰ ਹੋ ਗਏ ਹੋਣੇ। ਤੁਸੀਂ ਕਰੰਟ ਅਫੇਅਰ ਕਿਵੇਂ ਕਵਰ ਕਰਨੇ ਆ, ਉਹ ਤੁਹਾਨੂੰ ਸਮਝ ਆ ਗਿਆ ਹੋਣਾ। ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ। ਮੇਰਾ ਨਾਮ ਹੈ ਪ੍ਰਵਿੰਦਰ ਸਿੰਘ।